ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਨੀਪੁਰ ਸਰਕਾਰ ਨੇ ਸ਼ਰਾਰਤੀ ਅਨਸਰਾਂ ਤੇ ਕੋਈ ਗੱਲਬਾਤ ਨਹੀਂ, ਕਾਰਵਾਈ ਨਹੀਂ ਕੀਤੀ। ਉੱਥੇ ਦੋ ਸੌ ਤੋਂ ਉੱਪਰ ਚਰਚ ਫੂਕੇ ਗਏ ਤੇ ਹਜ਼ਾਰ ਤੋਂ ਉੱਤੇ ਘਰ ਫੂਕੇ ਗਏ, ਜਿਹਦੀ ਕਿ ਲੋਕਾਂ ਦਾ ਪਿੰਡ ਤੱਕ ਖਬਰ ਖਬਰ ਨਹੀਂ ਕੋਈ ਆਈ। ਜਿਹੜੇ ਮਸੀਹੀ ਲੋਕ ਹੈ, ਸ਼ਾਂਤੀ ਦੇ ਪੁਜਾਰੀ ਹੈ, ਸ਼ਾਂਤੀ ਦੇ ਇਹ ਰਹਿਣਾ ਜਾਣਦੇ, ਸ਼ਾਂਤੀ 'ਚ ਰਹਿਣਾ ਪਸੰਦ ਕਰਦੇ ਆ ਤੇ ਹਿੰਸਾ ਇਹਨਾਂ ਦਾ ਹਿੱਸਾ ਨਹੀਂ ਹੈ। ਪਰ ਕੁਝ ਲੋਕ ਇਹਨਾਂ ਨੂੰ ਡਿਸਟਰਬ ਕਰ ਰਹੇ ਹੈ ਤੇ ਸਾਡੀ ਮੰਗ ਹੈ ਕਿ ਮਨੀਪੁਰ ਸਰਕਾਰ ਉਹ ਜਿਨ੍ਹਾਂ ਲੋਕਾਂ ਨੇ ਸ਼ਾਂਤੀ ਭੰਗ ਕੀਤੀ ਹੈ, ਘਰ ਫੂਕੇ, ਚਰਚ ਫੂਕੇ, ਲੋਕਾਂ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਉਹਨਾਂ ਤੇ ਪਰਚਾ ਦਰਜ ਕਰੇ, ਉਹਨਾਂ ਤੇ ਕਾਰਵਾਈ ਕਰੇ, ਉਹਨਾਂ ਤੇ ਗ੍ਰਿਫਤਾਰ ਕਰੇ।
ਦੇ ਵਿੱਚ ਹੀ ਬਾਰਾਂ ਸੌ ਘਰ ਦੇ ਮਸੀਹ ਲੋਕਾਂ ਨੂੰ ਅੱਗ ਲਾਈ ਆ, ਉਹਦਾ ਅਸੀਂ ਬੜਾ ਸਾਨੂੰ ਬੜਾ ਦੁੱਖ ਆ ਤੇ ਅਸੀਂ ਇਸ ਕਰਕੇ ਅੱਜ ਅ, ਪੁਤਲਾ ਫੂਕਿਆ ਮੋ- ਮੋਦੀ ਸਰਕਾਰ ਦਾ, ਕਿਉਂਕਿ ਉਸ ਉਹਨਾਂ ਨੇ ਕੋਈ ਵੀ ਉੱਥੇ ਕਾਰਵਾਈ ਨਹੀਂ ਕੀਤੀ। ਤੇ ਅਸੀਂ ਇਹੀ ਕਹਿੰਦੇ ਆ ਵੀ ਜੇ ਹੁਣ ਬਾਈ ਚਾਂਸ ਇਹਨਾਂ ਨੇ ਨਾ ਕਾਰਵਾਈ ਕੀਤੀ ਤਾਂ ਅਸੀਂ ਪੂਰਾ ਜਿੰਨਾ ਵੀ ਸਾਡਾ ਮਸੀਹ ਭਾਈਚਾਰਾ ਹੋਊਗਾ, ਉਹ ਸੜਕਾਂ ਤੇ ਆਊਗਾ। ਤੇ ਇਹਨਾਂ ਨੇ ਬਹੁਤ ਬੜਾ ਗਲਤ ਕੰਮ ਕੀਤਾ, ਉੱਥੇ ਬਾਰਾਂ ਸੌ ਅ, ਮਸੀਹ ਲੋਕਾਂ ਦੇ ਘਰਾਂ ਨੂੰ ਅੱਗ ਲਾਤੀ ਤੇ ਢਾਈ ਸੌ ਜਿਨ੍ਹਾਂ ਨੇ ਚਰਚ ਫੂਕਤਾ। ਤੇ ਇਹਨਾਂ ਨੇ ਜੇ ਕੋਈ ਨਹੀਂ ਕਾਰਵਾਈ ਕਰੀ ਤਾਂ ਜਿੰਨਾ ਵੀ ਸਾਡਾ ਪੰਜਾਬ ਇਕੱਠਾ ਹੋ ਕੇ ਤਾਂ ਸੜਕਾਂ ਤੇ ਆ ਕੇ ਅਸੀਂ ਬੜੇ ਜ਼ੋਰ ਦੇ ਨਾਲ ਧਰਨਾਬਾਜ਼ੀ ਕਰਾਂਗੇ ਤੇ ਅ, ਜਾਮ ਵੀ ਕਰਾਂਗੇ।